ਕਰੋ ਆਵਾਜ਼ ਚੈੱਕ ਯਾਰ, ਆਹ ਤਾਂ ਹੋਈ ਨਾ ਟਰੈਕਟਰ ਦੀ ਆਵਾਜ਼ ਆ। ਜਗਾੜ
ਚਲੋ
ਥੋੜੀ ਜਿਹਾ ਦੁਬਾਰਾ ਹੁਣ ਸਾਰੀਆਂ ਪਾਈਪਾਂ ਪੂਪਾਂ ਸਹੀ ਕਰ ਰਹੇ ਆ, ਕਲੰਪ ਟਾਈਟ ਕਰ ਰਹੇ ਆ।
ਬਾਈ ਗਾਣਾ
ਸਪੈਸ਼ਲ ਕਲੰਪ ਇਹ ਟਰੈਕਟਰ ਵਾਲੀਆਂ ਵਰਕਸ਼ਾਪਾਂ ਤੋਂ ਘੱਟ ਤੇ ਟਰੱਕਾਂ ਵਾਲਿਆਂ ਤੋਂ ਜ਼ਿਆਦਾ ਮਿਲਦੇ ਆ। ਠੀਕ ਲੈ ਵੀ ਮਿੱਤਰੋ, ਇਹਦੇ 'ਚ ਆਪਾਂ ਪਾ ਰਹੇ ਹਾਂ ਜੀ ਟਾਟਾ ਟੋਇਓ ਦਾ।
ਇਹਦੇ ਵਿੱਚ ਕਿੰਨਾ
ਤੇ ਜਿਹੜਾ ਸਾਨੂੰ ਰੈਡੀਏਟਰ ਜੀ ਤੋਂ ਲਿਆ, ਉਹ ਕਹਿੰਦੇ ਤੁਸੀਂ ਬੋਸ਼ ਦਾ ਪਾਇਆ ਸੀਗਾ ਪਹਿਲਾਂ, ਤਾਂ ਤੁਹਾਡਾ ਰੈਡੀਏਟਰ ਖਰਾਬ ਹੋ ਗਿਆ। ਲਿਆ ਵੀ। ਤੇ ਬਾਕੀ ਆਹ ਦੇਖੋ ਕਾਰ 'ਚ ਸਮਾਨਾ ਇੰਨਾ ਪੁਰਾਣਾ ਲਾਤਾ ਸਾਰਾ ਆਪਾਂ। ਆਹ ਤਾਂ ਆਪਣੇ
ਸਹੀ ਆ, ਲੰਮਾ ਲਾ ਤੇ ਇੱਕ ਸਹੀ ਆਇਆ ਨਹੀਂ ਮੁੰਗਰੇ ਕੀ ਪੱਕਾ ਜਿਹੜੀਆਂ ਆਪਾਂ ਛੋਟੀਆਂ ਲਾਈਆਂ ਇਹਨੂੰ ਲੰਮਾ।
ਨਿੱਕੀ ਜਿਹੀ ਵਾਸ਼ ਲੈ ਤੇ ਪੈ ਗਏ। ਦੇਖੀ ਇਹ ਤਾਂ ਯਾਰ ਮੈਂ ਤਾਂ ਕੱਢਣ ਲੱਗਿਆ ਤਾਂ ਗਵਾ ਦੇ ਮੇਰੇ ਵਰਗਾ ਸਲਾ। ਲੈ ਬਈ ਪੰਜ ਸੌ ਦਾ ਲਿਆ ਸੀ ਕਬਾੜ ਚੋਂ, ਇਹ ਤਾਂ ਨਹੀਂ ਚੱਲਿਆ। ਇਹ ਨਵਾਂ ਮੈਨੂੰ ਲੱਗਦਾ ਛੇ ਸੱਤ ਹਜ਼ਾਰ ਦਾ ਹੋਲੈਂਡ ਦਾ, ਤਾਂ ਜੌਨ ਡੀਅਰ ਦਾ ਤਿੰਨ ਹਜ਼ਾਰ ਪੰਤਾਲੀ ਸੌ ਦਾ ਖਾਣੇ। ਬਾਕੀ ਪਤਾ ਕਰਦੇ ਆ, ਹੋ ਸਕਦਾ ਮੈਂ ਗਲਤ ਹੋਵਾਂ। ਤੇ ਉਹ ਇੰਟਰਕੂਲਰ ਤਾਂ ਚਕਾਉਣੇ, ਫੇਰ ਫਿਟਿੰਗ ਕਰਦੇ ਆ ਅੱਜ ਸਾਰੀ। ਵਾ ਇਹਨੂੰ ਲਿਜਾਂਦੇ ਆ ਖਰਾਦ ਤੇ ਵਰਕਸ਼ਾਪ ਵਾਲੀ ਵਰਕਸ਼ਾਪ ਤੇ। ਉਹਨਾਂ ਟਾਈਮ ਇਹਦਾ ਦੇਣੇ ਆ ਕੋਈ ਰਾਹੀਂ ਜੁਆਇੰਟ ਕਰ ਦੇ ਇਹਨੂੰ, ਕਹੇ ਇੱਥੋਂ ਮੋੜਦੇ ਆ, ਲਾ ਦੇ ਫਿਰ ਬਾਅਦ ਚ ਲਾ ਲਾਂਗੇ। ਰੀਨਲ ਫਿਟਿੰਗ ਵੱਢਣੀ ਪੈ ਰਹੀ ਹੈ ਭੈਣ ਨੇ, ਚਿੱਤ ਤਾਂ ਨਹੀਂ ਕਰ ਰਿਹਾ। ਚਲੋ ਕੋਈ ਨਹੀਂ, ਲਾ ਦੇ ਤੋਤੇ। ਹੁਣ ਆ ਗਿਆ ਤਾਂ ਇਹ ਮਿੱਤਰੋ, ਹੁਣ ਸ਼ੋਅ ਲੱਗੂਗੀ, ਕਿਉਂਕਿ ਇਹਦੀ ਨਾ ਜਿਹੜੇ ਰੀਨਲ ਆਉਂਦੇ ਉਹ ਸਿੱਧੇ ਹੁੰਦੇ, ਇਹਦੀ ਕਲਰ ਦੀ ਬਾਹਰ ਨੂੰ ਆ। ਆਵੇ ਇਹ ਬਾਹਰ ਨੂੰ ਆਉਂਦੀ ਆ, ਹੁਣ ਇੱਥੇ ਪੱਲਾ ਲੱਗਦਾ ਇਹਦਾ। ਆਹ ਤਾਂ ਹਾਊਸ ਪਾਈਪ ਰੀਨਲ ਛੱਤੀ ਤੀਹ ਦਾ ਹੀ ਆ ਗਿਆ, ਪਰ ਹੈ ਪੋਲਾ ਇਹ। ਚਲੋ ਕੋਈ ਨਹੀਂ, ਹੈ ਰੀਨਲ। ਤੇ ਜਿਹੜਾ ਆ ਗਿਆ ਇਹ ਇੱਧਰ ਆ ਬਣਾ ਕੇ ਲਾਇਆ ਜੀ, ਤੇ ਇੱਧਰ ਆਵੇ ਹੁਣ ਸਹੀ ਹੋਇਆ ਕੰਮ ਆਵੇ। ਇਹਨੂੰ ਹਜੇ ਵੀ ਭੋਰਾ ਇੰਚੀ ਤਾਂ ਕਰ ਲਾਂਗੇ, ਅੱਧੀ ਇੰਚੀ ਜਿੰਨੀ ਹੋ ਜੇ। ਇਹ ਲੱਗਣ ਲੱਗ ਗਿਆ। ਊਂ ਤਾਂ ਪੱਲੇ ਸਾਫ਼ ਪਲੇਟ ਉਹਦੇ ਆਉਂਦੇ ਸੀਗੇ, ਜਿਹੜਾ ਨਵਾਂ ਆਉਂਦਾ ਉਹਦੀ ਆਏਂ ਵਿੱਚ ਨੂੰ ਡੂੰਘੀ ਨਹੀਂ ਜਾਲੀ, ਉਹ ਸਿੱਧੀ ਜਾਲੀ ਆ ਨਵੇਂ ਦੀ। ਪਰ ਉਹ ਹੁਣ ਮਿਲਣੇ ਨਹੀਂ ਮੌਕੇ ਤੇ, ਯਾਰ ਕਿੱਥੇ ਭਕਾਈ ਉਹ ਲੈਣ ਜਾਵਾਂਗੇ ਉਹਦੇ ਨੂੰ। ਇੰਟਰਕੂਲਰ ਹੀ ਤਾਂ ਕਰ ਲੈਣੇ, ਨਾਲੇ ਸਾਫ਼ ਕਰਨਾ ਸੌਖਾ, ਨਾਲੇ ਹਵਾ ਵੱਧ ਖਿੱਚੂਗਾ ਇੱਥੋਂ ਦੀ, ਥੱਲੇ ਤਾਂ ਬੈਟਰੀ ਸੀ।
ਹਾਂ, ਕਰਦੇ ਹੀ ਕੰਮ। ਪਾਣੀ ਪਾਤਾ।
ਆਹ ਸੱਚ ਉਹੀ ਚੱਲੀ ਜਾਊਗਾ ਤਾਂ ਨਾ। ਹੂੰ ਕਰੋ ਆਵਾਜ਼ ਚੈੱਕ ਯਾਰ। ਆਹ ਤਾਂ ਹੀ ਨਾ ਟਰੈਕਟਰ ਦੀ ਆਵਾਜ਼ ਆ, ਆਪਣਾ ਹੋਰ ਹੀ ਕੁਛ ਕਰੀ ਜਾਂਦਾ। ਇਹ ਰੀਜਨਲ ਇੰਜਨ ਆ, ਇਹ ਰੀਜਨਲ ਇੰਜਨ ਨਹੀਂਗਾ। ਮੰਨ ਲਾ ਇੰਜਨ ਤਾਂ ਰੀਜਨਲ ਤੋਂ ਟਰਬੋ ਸਾਲੀ ਆਵਾਜ਼ ਖਰਾਬ ਕਰ ਦਿੰਦੀ ਟਰੈਕਟਰ ਦੀ। ਆਹ ਚਾਰ ਰਹਿ ਗਿਆ ਮੇਰਾ ਵੈਸੇ।
ਹਾਂ, ਲੀਕ ਹੋ ਗਿਆ ਜੀ, ਬਦਲ ਲਾਂਗੇ।
ਚਲੋ ਆਹੋ
ਇਹਦੇ ਨਾਟ
ਹੈ ਬਾਈ, ਨਾਟ ਬੋਟ ਲੱਭਦੇ ਆ ਆਹੋ ਇੱਥੇ ਹੀ।
ਇੱਧਰ ਲਾਓ।
ਇਹਦੀ ਫਿਟਿੰਗ ਦੂਰੀ ਵਾਰੀ ਕਰਾਉਣ ਜਾਂਦੇ ਆ।
ਲੰਮੀਆਂ ਲਾ ਦਿੱਤੇ, ਇੱਕ ਸਹੀ ਆਇਆ ਨਹੀਂ ਮੂੰਗਲੀ ਕੀ ਕਾਕਾ ਜਿਹੜੀਆਂ ਤੂੰ ਛੋਟੀਆਂ ਲਾਈਆਂ ਇਹਨੂੰ ਲੰਮੀਆਂ ਲਾ ਦੇ।
ਟੈਂਕੀ ਫਿੱਟ ਹੋ ਰਹੀ ਵੀਰੋ, ਕਹਿੰਦੇ ਟੈਂਕੀ ਪਾਣੀ ਵਾਲੀ, ਸਾਰੀ ਸੈਟਿੰਗ ਹਿੱਲ ਗਈ। ਠੀਕ ਆ ਜੀ, ਅੱਜ ਤਾਂ ਪਰ ਲੈ ਹੀ ਜਾਣਾ ਅੱਜ ਤਾਂ, ਕੱਲ੍ਹ ਵਾਲਾ ਕੰਮ ਤਾਂ ਹੈ ਨਹੀਂ, ਕੱਲ੍ਹ ਵੀ ਮੁੜ ਗਏ।
ਐਂ ਬਣਾ ਕੇ ਰੱਖੂਗਾ ਇਹਦਾ ਲੰਮੀਆਂ ਹੀ ਲਾ ਦੇ।
ਆ ਬਾਈ ਜੀ ਨੇ ਵੈਲਡ ਕਰਿਆ, ਤੁਸੀਂ ਕਰਿਆ? ਉੱਤੇ ਗ੍ਰਾਈਂਡਰ ਹੀ ਮਾਰਨਾ ਹੁੰਦਾ ਨਾਲ ਦੀ ਨਾਲ, ਗ੍ਰਾਈਂਡਰ ਮਾਰੇ ਇੱਥੇ ਹਨਾ।
ਲੰਮੀਆਂ ਪੱਤੀਆਂ ਲੈ ਕੇ ਆਈ ਮੋੜ ਤੇ ਨਾ, ਤੂੰ ਇਹਨਾਂ ਦੇ ਨਾਲ ਪੱਤੀ ਲਾ ਦੀ ਮੂਹਰੇ, ਕਰਾ ਮਾਰ ਕੇ ਕਰਾ। ਉਹ ਖਲਾ ਦੋਵੇਂ ਟਰਮੀਨੇਟ ਖਿੱਚ ਕੇ ਲੱਗੇ ਨਹੀਂ।
ਚੱਲ ਹਾਂ ਖੜ ਜਾ, ਕੱਢਦਾ। ਹੋਰ ਜੀ ਬਾਈ ਜੀ, ਮਾੜਾ ਜਿਹਾ ਦੇਖੀ ਸਲਾਈਸਰ ਕਿੱਥੋਂ ਜੇ ਕੱਢਦਾ ਯਾਰ, ਲਾ ਦੇ ਟਾਂਕੇ ਟੂੰਕੇ, ਧੂੰਆਂ ਹੀ ਬੜਾ ਕੱਢ।
ਟਰਬੋ ਕੋਲ ਵੀ ਬਣੀ ਬਾਈ ਆ ਥੱਲੇ ਥੱਲੇ ਮੈਂ ਫੜਦਾ ਮੈਂ ਆ ਜਿਹੜਾ ਜੋੜ ਜਿਹਾ ਬਣਿਆ ਥੱਲੇ ਆ ਮਸਲਾ ਮਾਰਦਾ ਦੇਖ ਮਾੜਾ ਜਿਹਾ।
ਹਾਂ ਲੈ ਵੀ ਮਿੱਤਰੋ,
ਉਹ ਵੀਡੀਓ ਇਹਦੀ ਬਣਾ ਦੇ ਭਰਾ।
ਸਾਡੀ ਵੀਡੀਓ ਬਣਾ ਦੇ ਖੜ ਜਾ, ਮੈਨੂੰ WhatsApp ਕਰਦੀ,
ਐਂ ਬਹਿਊਗੀ ਤਾਂ ਸਾਰੀ।
ਮੈਨੂੰ WhatsApp ਕਰਦੀ।
ਲੈ ਵੀ ਮਿੱਤਰੋ, ਕਰਤਾ ਮੁੰਡਿਆਂ ਨੇ ਬਈ, ਬਹੁਤ ਧੰਨਵਾਦ ਇਹਨਾਂ ਦਾ, ਗੁਰਮੀਤ ਦਾ ਧੰਨਵਾਦ ਹੈ ਤੇ ਬਾਈ ਹੋਰਾਂ ਨੇ ਵਿਚਾਰਿਆਂ ਨੇ ਪੂਰੇ ਸ਼ੌਂਕ ਨਾਲ ਕੰਮ ਕਰਿਆ।
ਸਾਡੀ ਵੀਡੀਓ WhatsApp ਕਰਦੀ।
ਤੇ ਹੁਣ ਮਿੱਤਰੋ ਇੱਕ ਆਹ ਕਮੀ ਪੈ ਗਈ, ਆਹ ਆਪਾਂ ਘਰੇ ਜਾ ਕੇ ਲਾਵਾਂਗੇ। ਬਾਕੀ ਫੇਰ ਤੁਹਾਨੂੰ ਓਕੇ ਓਕੇ ਕਰਕੇ ਮਾੜੀ ਮੋਟਾ ਟਚਿੰਗ ਟੁਚਿੰਗ ਕਰਕੇ ਫੇਰ ਦਿਖਾਉਣੇ ਆ ਇਹਦਾ ਨਜ਼ਾਰਾ।
ਕੇਰਾਂ ਓਕੇ ਕਰਤਾ। ਬਿੱਲ ਬੁੱਲ ਤਾਂ ਇਹ ਇਹਨਾਂ ਦਾ ਬਿੱਲ ਤਾਂ ਹੋਊਗਾ। ਹਾਂ, ਕਿਹੜੀ ਸੀ ਵਾਸ਼ਲ ਜੀ?
ਇਹਦਾ ਗੋ- ਗੋਭੀ ਜਿਹੀ ਵਾਲਾ ਹੋਊਗਾ ਨਾ।
ਲੈ ਨਿੱਕੀ ਜਿਹੀ ਵਾਸ਼ਲ ਹੈ ਤੇ ਪੈ ਗਏ ਦੇਖੀ।
ਉਹ ਦੂਜੀ ਕਿੱਥੇ?
ਇਹ ਤਾਂ ਯਾਰ ਮੈਂ ਤਾਂ ਕੱਢਣ ਲੱਗਿਆ ਤਾਂ ਗਵਾ ਦੇ ਮੇਰੇ ਵਰਗਾ ਸਲੱਗ ਦਾ।
ਓਏ ਆ, ਮੈਂ ਕਹਿੰਦਾ ਉਹ ਕਿੱਥੇ?
ਇਹ ਪੁਰਾਣਾ ਤਾਂ ਇਹਦੇ ਚ ਪਾ ਲਾ।
ਉਹ ਵਿੱਚ ਪੇਟੀ ਜੀ ਰੱਖੀ ਰਹਿੰਦੀ ਹੈ।
ਪੇਟੀ ਦਾ ਕੀ ਕਰਾਉਣੀ ਹੈ? ਆ ਇੱਥੇ ਪੰਗਾ ਰਹਿਣ ਦੇ। ਆਹ ਪੈਪ ਜੀ ਵੀ ਆਪਾਂ ਜਿੰਨੇ ਨਿੱਕੇ ਨਿੱਕੇ ਟਰੈਕਟਰ ਦੇ ਕੰਮ ਸੀ ਨਾ, ਤਾਂ ਕਰਕੇ ਟਾਈਮ ਬਹੁਤ ਲੱਗ ਗਿਆ। ਅੱਜ ਵੀ ਵੇਖ ਲਓ ਹੱਥ ਨੂੰ ਹੋ ਗਿਆ। ਤੇ ਬਾਕੀ ਆਹ ਦੇਖੋ ਕਾਰ 'ਚ ਸਮਾਨਾ ਇੰਨਾ ਪੁਰਾਣਾ ਲਾਤਾ ਸਾਰਾ ਆਪਾਂ। ਆਹ ਤਾਂ ਆਪਣੇ ਛੋਟੇ ਛੋਟੇ ਜੈਨ ਜੂਨ ਵੱਧ ਗਏ। ਆਹਾ ਇਹ ਕੁਛ ਮੁੜ ਮੁੜ ਜਾਣਗੇ ਚੱਲ। ਤੇ ਆਹ ਪਤਾ ਨਹੀਂ ਕੀ ਜੁਗਾੜ ਆ, ਇਹ ਮੋੜ ਦਿਆਂਗੇ ਸੀਟਾਂ ਜੀਆਂ। ਆਹ ਲਿਆਂਦਾ ਸੀਗਾ ਉਹਦੇ ਵਾਸਤੇ, ਪਾਣੀ ਵਾਸਤੇ। ਇਹ ਤਾਂ ਮੈਂ ਤਾਂ ਸਾਰਾ ਦੋ ਤਿੰਨ ਸੌ ਦਾ ਸਮਾਨ ਨਹੀਂ ਚੱਲ ਚੱਲ ਕੋਈ ਨਹੀਂ, ਉਹਨਾਂ ਤੋਂ ਕੁਛ ਹੋਰ ਲੈਣਾ ਆਪਾਂ ਇੱਕ ਤਾਂ। ਬਾਕੀ ਆਹ ਆਪਣਾ ਵਿਹਲੀਆਂ ਹੋ ਗਈਆਂ ਟੈਂਕੀਆਂ ਸ਼ੈਂਕੀਆਂ, ਫਿਲਟਰ ਹੋ ਗਏ ਵਿਹਲੇ। ਤੇ ਆਹ ਤਾਂ ਫੋਮ ਫਾਰਮ ਫਿਰਦੀ ਹੈ ਉੱਤੇ, ਚੱਲ ਲਾ ਦਿਆਂਗੇ। ਆਹ ਆਪਣੇ ਊਂ ਹੀ ਰੱਖ ਲਏ, ਇੰਨੇ ਨਾਲ ਆਪਾਂ ਨੂੰ ਕੀ ਕਹਿੰਦੇ ਹੁੰਦੇ ਆ, ਮੋੜਨਾ ਸੌਖਾ ਹੋ ਜਾਊਗਾ। ਇਹ ਆਪਾਂ ਪਲੇਟ ਏਜੰਸੀ ਚੋਂ ਲਈ ਸੀਗੀ, ਇਹ ਨੌ ਸੌ ਦੀ ਪਈ ਹੈ। ਇਹਦੇ ਬਿਨਾਂ ਆਪਾਂ ਸਰ ਗਿਆ। ਚਲੋ ਇਹਦੀ ਸੈਟਿੰਗ ਨਹੀਂ ਆਈਗੀ ਕਿਉਂਕਿ ਇੰਟਰਕੂਲਰ ਲਾਉਣ ਕਰਕੇ ਤੇ ਉਹਦਾ ਫਰਕ ਪੈ ਗਿਆ। ਹਜੇ ਆਹ ਗੇਜ ਦਾ ਆਪਣਾ ਟਾਈਮ ਨਹੀਂ ਲੱਗਿਆ ਮਿੱਤਰੋ ਲਾਉਣ ਦਾ। ਆਹ ਪੈਪ ਉਹ ਪਈ ਹੈ, ਆਹ ਟੈਪਟ ਕਵਰ ਤੇ ਉਹ ਟਰਬੋ ਵਾਲਾ ਵਾਲ ਆ ਗਿਆ। ਸਾਰਾ ਸਮਾਨ ਚੱਲ ਕੇ ਆਪਾਂ ਹੱਥ ਹੇਠ ਰੱਖ ਲਿਆ ਬਾਈ ਨੂੰ ਕਿਹਾ, ਕਿਉਂਕਿ ਕੀ ਕਹਿੰਦੇ ਹੁੰਦੇ ਆ, ਇਹ ਕਦੋਂ ਵੀ ਆਪਾਂ ਨੂੰ ਬਦਲਣਾ ਪੈ ਸਕਦਾ। ਪਿਛਲੀ ਵਾਰੀ ਸੀਜ਼ਨ 'ਚ ਆ ਕੇ ਟਰਬੋ ਜਵਾਬ ਦੇ ਗਈ ਸੀ, ਤੇ ਜਦੋਂ ਜਵਾਬ ਦੇ ਗਈ ਟਰਬੋ ਤੇ ਫੇਰ ਮੌਕੇ ਤੇ ਰਾਤ ਨੂੰ ਦਵਾ ਦਾ ਫੇਰ ਟਰੈਕਟਰ ਸੈਂਪਲ ਕਰਿਆ। ਤਾਂ ਕਰਕੇ ਮੈਂ ਕਿਹਾ ਸਾਰਾ ਸਮਾਨ ਆਪਦਾ ਸਾਂਭ ਲਈਏ। ਉਵੇਂ ਹੁੰਦਾ ਤਾਂ ਇੱਥੇ ਵੀ ਐਂ ਤਾਂ ਬਾਈ ਕੋਲ ਕੋਲੇ ਵੀ ਕੁਛ ਨਹੀਂ, ਪਰ ਫੇਰ ਵੀ ਇੰਨੇ ਸਮਾਨ 'ਚ ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਜੁਗਾੜ।
ਚਲੋ ਉਹਦੀ
ਥੋੜ੍ਹੀ ਜਿਹਾ ਦੁਬਾਰਾ ਹੁਣ ਸਾਰੀਆਂ ਪਾਈਪਾਂ ਪੂਪਾਂ ਸਹੀ ਕਰ ਰਹੇ ਆ, ਕਲੰਪ ਟਾਈਟ ਕਰ ਰਹੇ ਆ।
ਬਾਈ ਗਾਣਾ ਲੰਘ ਗਿਆ।
ਮਾੜਾ ਜਿਹਾ ਘੱਟ ਕਰ ਲਾ।
ਹੁਣ ਬਾਹਲਾ ਨਿਕਲ ਜੂ ਹੌਲੀ ਹੌਲੀ ਹੌਲੀ।
ਨਹੀਂ,
ਤੇ ਆਹ ਉਹ ਬਾਈ ਨੇ ਆ ਵੀ ਸਲੈਂਸਰ ਦਾ ਕੋਡ ਕੱਟਤਾ, ਥੱਲੇ ਲੀਕ ਰਹਿੰਦਾ ਸੀ।
ਹੁਣ ਇਹਦੇ ਇੱਧਰ ਕਰ
ਤਕਰੀਬਨ ਸਾਰੇ ਕੰਮ ਓਕੇ ਹੋ ਗਏ।
ਨਾ ਗਰਮੀ ਕਿੰਨੀ
ਬਾਕੀ ਇਹਦੀ ਦਿਨੇ ਸਵੇਰੇ ਵੀਡੀਓ ਬਣਾਵਾਂਗੇ, ਹੁਣ ਤਾਂ ਹਨੇਰਾ ਹੋ ਜਾਊਗਾ। ਬਾਕੀ ਖਰਚਾ ਪਾਣੀ ਵੀ ਹਜੇ ਬਾਈ ਨਾਲ ਹਿਸਾਬ ਕਿਤਾਬ ਕਰਾਂਗੇ। ਅੱਜ ਤਾਂ ਸ਼ਾਇਦ ਹੀ ਟਾਈਮ ਲੱਗੇ, ਬਾਈ ਵਿਆਹ ਤੇ ਗਿਆ ਵਾ। ਤੇ ਇਦੋਂ ਬਾਅਦ ਤੁਹਾਨੂੰ ਵੀਡੀਓ ਫੇਰ ਕਿਸੇ ਦਿਨ ਬਾਈ ਕੋਲੇ ਆ ਕੇ ਵੀ ਦਿਖਾਵਾਂਗੇ।
ਬਸ ਯਾਰ।
ਆਹ ਮਿੱਤਰੋ ਕਲੰਪ ਤੁਹਾਨੂੰ ਦੱਸਾਂ ਕਿੱਥੋਂ ਮਿਲਦੇ ਆ। ਸਪੈਸ਼ਲ ਕਲੰਪ ਇਹ ਟਰੈਕਟਰ ਵਾਲੀਆਂ ਵਰਕਸ਼ਾਪਾਂ ਤੋਂ ਘੱਟ ਤੇ ਟਰੱਕਾਂ ਵਾਲਿਆਂ ਤੋਂ ਜ਼ਿਆਦਾ ਮਿਲਦੇ ਆ, ਠੀਕ ਹੈ ਜੀ। ਬਾਕੀ ਨਾਲ ਨਾਲ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਮਾੜਾ ਵਿਹਲੇ ਹੋਈ ਗਏ ਕਰਾਂ, ਅੱਜ ਤਾਂ ਅਸੀਂ ਹੱਥ ਹੋ ਗਿਆ, ਮਾਫੀ ਚਾਹੁੰਦੇ ਹਾਂ, ਘਰੇ ਜਾਣਾ ਟਰੈਕਟਰ। ਆਹ ਹੌਸ ਹੂਸ ਪੈਪ ਇਦੋਂ ਬਹੁਤ ਚੰਗੀ ਕੁਆਲਿਟੀ ਦੇ ਹੋਰ ਵੀ ਆਉਂਦੇ ਆ, ਪਰ ਆਪਣੇ ਮਿਲਣੇ ਬਹੁਤ ਔਖੇ ਆ, ਤਾਂ ਟਰੱਕਾਂ ਵਾਲਿਆਂ ਤੋਂ ਮਿਲ ਜਾਂਦੇ ਆ। ਬਾਈ ਗੁਰਮੀਤ ਦੀਆਂ ਕਰਾਮਾਤਾਂ ਸਾਰੀਆਂ ਉਹ ਵਿਚਾਰਾ ਆਪ ਹੀ ਲੱਭ ਲੱਭ ਕੇ ਲਿਆਇਆ, ਨਾਲ ਅਸੀਂ ਸੀ ਉਹਦੇ ਵੈਸੇ ਤਾਂ ਜਿੱਦੇ ਉਨੱਤੀ ਸੌ ਦੀ ਧਰਨ ਪਾਈ।
ਤੇ ਹੈ ਸੇਮਾ ਜੀ, ਲੈ ਵੀ ਮਿੱਤਰੋ, ਇਹਦੇ ਚ ਆਪਾਂ ਪਾ ਰਹੇ ਹਾਂ ਜੀ ਟਾਟਾ ਟੋਇਓ ਦਾ।
ਇਹਦੇ ਵਿੱਚ ਕਿੰਨਾ
ਤੇ ਜਿਹੜਾ ਸਾਨੂੰ ਰੈਡੀਏਟਰ ਜੀ ਤੋਂ ਲਿਆ, ਉਹ ਕਹਿੰਦੇ ਤੁਸੀਂ ਬੋਸ਼ ਦਾ ਪਾਇਆ ਸੀਗਾ ਪਹਿਲਾਂ, ਤਾਂ ਤੁਹਾਡਾ ਰੈਡੀਏਟਰ ਖਰਾਬ ਹੋ ਗਿਆ। ਤੇ ਉਹਨੇ ਬੋਸ਼ ਦਾ ਵੀ ਬੇਕਾਰ ਸਮਝਤਾ। ਤੇ ਸਾਡੇ ਔਲਖ ਸਾਹਿਬ ਸਾਨੂੰ ਕਹੇ ਉੱਥੇ ਬੋਸ਼ ਦਾ ਲੱਭੀ ਜਾਈਏ ਮਲੋਟੋਂ, ਅਸੀਂ ਵੀ ਬੋਸ਼ ਦਾ ਪਾਵਾਂਗੇ। ਤੇ ਰੈਡੀਏਟਰ ਵਾਲਾ ਕਹਿੰਦਾ ਉਹਦਾ ਸਭ ਤੋਂ ਮਾੜਾ ਇਕੱਲਾ ਕੈਮੀਕਲ ਹੀ ਹੈ। ਹੁਣ ਅਸੀਂ ਇਹਦੇ 'ਚ ਤਿੰਨ ਲੀਟਰ ਹੀ ਪਾਇਆ ਫਿਲਹਾਲ। ਉਹ ਮੈਸਤਰੀ ਸਾਹਿਬ ਪਾਰਟੀ ਕਰੀ ਜਾਂਦੇ ਆ, ਚੜਾਈ 'ਚ ਹੋਏ ਫਿਰਦੇ ਅੱਜ ਦੇਖੋ ਕਿਉਂ।
ਉਹ ਫਿਰ ਹੁਣ ਕਿਵੇਂ ਲੈ ਕੇ ਕਿਵੇਂ ਅੱਗੇ ਅਸੀਂ ਛੋਲ ਲਾਈ ਜਾਂਦਾ ਯਾਰ, ਲੇਟ ਹੋ ਜਾਂਗੇ।
ਠੀਕ ਹੈ, ਪਾਕਿਸਤਾਨੀ ਖੁੱਸੇ ਖਾਸੇ ਪਾਏ ਬਾਈ ਨੇ।
ਬਾਈ ਆਇਆ ਬਾਈ ਬਣਾਇਆ ਕਾਹਤੋਂ ਕਰਦੇ ਆ?
ਲੈ ਵੀ ਖੋਲੋ ਕਰਾਂ, ਆਪਾਂ ਮਿੱਠਾ ਹੀ ਵੰਡ ਦਈਏ ਸੱਚ, ਅੱਜ ਤੁਰ ਲੱਗੇ ਹੁਣ ਨਾ।
ਅਸੀਂ ਤੁਰ ਪਾਂਗੇ ਪੰਜਾਹ ਹਜ਼ਾਰ ਲਾਂਗੇ।
ਵੰਡ ਦਾ ਖਾਓ ਪਹਿਲਾਂ।
ਮਿੱਠਾ ਲਿਆਉਣੇ ਆ ਯਾਰ ਆਪਾਂ, ਕੋਈ ਨਹੀਂ ਕੇਰਾਂ ਕਰਾਰਾ ਖਾਨੇ। ਬਾਈ ਹੋਰੀ ਅੱਜ ਵਿਆਹ 'ਚ ਆਪਦੇ 'ਚ ਘਰੇ ਹੀ ਚਾਚੇ ਤਾਇਆਂ ਚ।
ਰੱਜੀ ਓਏ, ਕਾਹ ਚ ਪਾਏਗਾ?
ਤੇ
ਮੈਨੂੰ ਲੈ ਹੈ
ਬਾਕੀ ਤੁਹਾਨੂੰ ਫੇਰ ਦਿਖਾਉਣੇ ਆ ਕਾਰੋਬਾਰ। ਕੋਈ ਨਹੀਂ ਕੋਈ ਨਹੀਂ, ਅਸੀਂ ਪਾ ਲਾਂਗੇ। ਲੈ ਮਿੱਠਾ ਵੀ ਲਈ ਫਿਰਦਾ, ਕਮਾਲ ਕਰੀ ਪਈ ਹੈ ਜਮਾਂ। ਲੈ ਬਾਈ ਤਾਂ ਵਿਚਾਰਾ ਫੇਰ ਵਿਆਹ ਤੇ ਚੱਲਿਆ, ਸਾਨੂੰ ਖਾਣ ਪੀਣ ਨੂੰ ਜਗਾੜਾ ਦੇ ਗਿਆ। ਇੱਧਰ ਅਸੀਂ ਵਿਚਾਰਿਆਂ ਨੂੰ ਇਹਨਾਂ ਨੂੰ ਵੀ ਤੰਗ ਕਰਿਆ, ਸੈਲਫ ਮਾੜੀ ਜੀ।
ਹਨੇਰਾ ਕਰਾਤਾ ਗਰੀਬਾਂ ਨੂੰ।
ਗਰੀਬਾਂ ਨੂੰ ਹਨੇਰਾ ਤਾਂ ਕੋਈ ਨਹੀਂ, ਵਿਆਹ ਚੋਂ ਹੀ ਆਇਆ ਤੂੰ ਵੀ ਖਾ ਕੇ। ਇਹ ਕੀ ਢਿੱਲਾ ਸੀ ਬਈ ਇਹਦਾ ਦੱਸੀ ਸਿਸਟਮ ਯਾਰ।
ਇਹਦੇ ਨਟ ਢਿੱਲੇ ਹੋ ਗਏ ਸੀ ਵਿਚਾਰ।
ਇਹ ਕਾਹਤੋਂ ਕਿਹਨੇ ਕਸਣੇ ਸੀ ਇਹ ਮੰਨ ਲਾ ਪਹਿਲਾਂ?
ਇਹ ਪਿੱਛੇ ਕੰਪਨੀ ਨਹੀਂ ਕਸੇ ਆਉਂਦੇ ਜਦੋਂ ਸੈਲਫ ਬੰਦ ਆ, ਉਹ ਵੀ ਢਿੱਲੇ ਹੋ ਗਏ ਕਿਤੇ ਚੱਲ ਕੇ।
ਅੱਛਾ, ਉਹ ਹੀ ਢਿੱਲੀ ਹੋ ਗਈ ਸੀ ਤਾਂ ਇਹ ਸੈਲਫ ਹਿਲਦਾ ਸੀ ਆਪਣਾ, ਇਹ ਨਾਟ ਢਿੱਲੇ ਸੀਗੇ। ਫਿਰ ਇਹ ਵਿਚਾਰਿਆਂ ਦੀ ਇੱਥੇ ਜਿੰਨਾ ਤੋਂ ਆਪਾਂ ਇਲੈਕਟ੍ਰੀਸ਼ਨ ਦਾ ਕੰਮ ਕਰਾਇਆ, ਇਹਨੂੰ ਬਾਈ ਨੂੰ ਸੱਦਿਆ। ਹੁਣ ਪਹਿਲਾਂ ਭੁੱਲ ਗਏ ਦਿਨੇ, ਤਾਂ ਹੁਣ ਯਾਦ ਆਏ ਆ। ਬਾਕੀ ਧੰਨਵਾਦ ਬਾਈ ਸਾਰਿਆਂ ਦਾ ਜਿਹੜੇ ਵੀਡੀਓ ਵੇਖਦੇ ਤੇ ਜਿਹੜੇ ਆ ਵਿਚਾਰੇ ਮੁੰਡੇ ਸਾਡੇ ਨਾਲ ਮੱਥਾ ਮਾਰੀ ਜਾਂਦੇ ਅੱਜ ਦੋ ਘੰਟਿਆਂ ਦੇ ਛੂਆਂ ਛਾਂ ਕਸੀਆਂ। ਵੀਰੇ ਆ ਤਾਰ ਲਾਸਟ ਵਾਲੀ ਕਸੀ ਜਾਂਦਾ ਆ, ਮਾੜੀ ਜਿਹਾ ਲਾ ਕੇ ਇੱਧਰ ਅੰਦਰ ਦੀ ਕਰ ਭਰਾ ਆਪਣੇ ਫਿਲਟਰ ਦੇ ਆ, ਬਾਹਲੀ ਭੈੜੀ ਲੱਗਦੀ ਆ। ਇੱਕ ਨਾਟ ਹੀ ਕਸਿਆ ਤੂੰ ਹੁਣ, ਖੋਲੀ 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 ਦਾ ਉਹਦਾ। ਬਹੁਤ ਤੇਰਾ ਧੰਨਵਾਦ ਬਈ, ਵਿਚਾਰੇ ਨੂੰ ਰਾਤ ਨੂੰ ਕੱਸ ਦਿੱਤਾ। ਤਕਰੀਬਨ ਸ਼ੋਅ ਆਪਣੀ ਲੱਗ ਗਈ ਤੇ ਤਾਂ ਹਾਊਸ ਹੂਸ ਪੈਪ ਵੀ ਲੱਗ ਕੇ ਕਈ ਤਾਂ ਆਉਂਦਾ ਓਏ, ਇੱਥੋਂ ਵੀ ਲੱਗ ਗਿਆ ਹਨਾ। ਚੱਲ ਇਹ ਤਾਂ ਕੋਈ ਨਹੀਂ, ਵੇਹਣੇ ਆ ਹੈ ਬਈ। ਆ ਜੂਗੀ ਆ ਜੂਗੀ, ਖੜ ਜਾ ਮੈਂ ਕਰਾਉਣਾ। ਆਹ ਸਟੀਅਰਿੰਗ ਦੇ ਵਿੱਚ ਕੱਚ ਸੀ ਆਪਣੇ, ਆਹ ਸਵਰਾਜ ਵਾਲਾ ਪੈ ਗਿਆ, ਆਹ ਲੌਡਰ ਜਿਹਾ ਵੀ ਲਾਤਾ। ਚੱਲ ਆਪਣੇ ਯਾਰ ਸੱਚ ਮੀਟਰ ਤਾਂ ਜਗਾ ਕੇ ਦੇਖ ਗਏ ਹਨਾ।
ਦੇਖ ਲਓ।
ਆ ਇਧਰ ਲੱਗੀਆਂ ਤਾਰਾਂ, ਆਹ ਲਾਈ ਪਈ ਆ।
ਇੱਕ ਮਿੰਟ, ਇੱਕ ਮਿੰਟ ਲਾਇਓ ਨਾ।
ਆਪਾਂ ਬਾਲੀਆਂ ਦੇ ਤਾਂ ਫੈਨ ਆ ਨਹੀਂ, ਬਸ ਲੋਡ ਬਣਨ ਦਾ ਹੀ ਵੇਖਣੇ ਆ। ਮੀਟਰ ਦਿਖਾ ਯਾਰ ਨੇਰੇ ਜਿਹਾ। ਲੈ ਪੌਂ ਬਾਰਾਂ ਹੀ ਹੋਊਗਾ, ਅੱਗੇ ਦਾ ਭਰਾਵਾ ਦੀਂਦਾ ਹੀ ਕੁਛ ਨਹੀਂ।
ਬਾਈ ਜਗਾੜਨਾ ਲਾਈਟਾਂ ਚੱਲ
ਲਾਈਟਾਂ ਲੂਟਾਂ ਵੀ ਸੈੱਟ ਕਰਦੇ ਵੀਰੇ, ਜਗਾਈ ਮੜ ਗਈਆਂ। ਓਕੇ ਕੰਮ। ਮੀਟਰਾਂ ਦਾ ਸੀਗਾ ਵੀ ਮੀਟਰ ਪਿਛਲੀ ਵਾਰੀ ਸਾਨੂੰ ਦੀਂਦਾ ਨਹੀਂ ਹੁੰਦਾ ਗੇਜ ਗੂਜ, ਹੁਣ ਅਸੀਂ ਸਿੱਧੇ ਡਾਇਰੈਕਟ ਬਲਬ ਪਾ ਦੇ ਕੱਢ ਕੇ। ਠੀਕ ਹੈ, ਹੁਣ ਵਧੀਆ ਦਿਸੀ ਜਾਂਦਾ। ਲੈ ਮੀਟਰ ਠੀਕ ਕਰਨ ਲੱਗ ਜਾਣਾ ਸੀ।
ਇਹ ਤਾਂ ਮੀਟਰ ਭੰਨ
ਚੰਗਾ ਬਾਈ, ਧੰਨਵਾਦ, ਮਿਹਰਬਾਨੀ।
ਉਧਰ ਮੀਟਰ ਭੰਨ ਨੂੰ ਮਿਲ।
ਮੀਟਰ ਮੀਟਰ ਭਰਨ ਨੂੰ ਐ ਲਿਖਣ ਵਾਲੀ ਮੈਂ।
ਓ ਬਾਈ ਹੈਲੋ, ਮੀਟਰ ਭੰਨ
ਚੰਗਾ ਬਾਈ, ਧੰਨਵਾਦ ਬਹੁਤ ਤੇਰਾ।
ਓਕੇ ਬਾਈ, ਧੰਨਵਾਦ ਜੀ।
ਬਾਈ ਨੂੰ ਵੀ ਨਾਲ ਤੰਗ ਕਰਿਆ।
ਮੀਟਰ ਭਰਨ।
ਮੀਟਰ ਦੀ ਯਾਰ ਸੂਈ ਭੰਨਦੀ ਸੀ ਮੈਂ, ਸਾਫ਼ ਕਰਦੇ ਨਹੀਂ। ਸੇਮੇ ਆਪਾਂ ਲੈ ਕੇ ਆਈਏ ਯਾਰ ਮਿੱਠਾ ਬਾਬੇ ਦਾ।
ਚੱਲ ਲੈ ਆਉਣਾ।
ਤੇਰਾ ਨੰਬਰ ਲੈ ਆਇਆ ਸਾਹਿਬ।
ਹਾਂ ਹਾਂ, ਕੱਸ ਕੇ ਨਾ ਤੇ ਉਹ ਜਾ- ਜਾਲੀ ਲਾ ਦੇ ਮੁਰਲੀ।
ਹੂੰ
ਬਾਈ ਲਾ ਕੇ।
ਆਹ ਸ਼ੋਅ ਵੇਖ ਲੈਣੀ ਸੇਮੇ, ਕਿਤੇ ਲੱਗਦੀ ਲੁਗਦੀ ਤਾਂ ਨਹੀਂ ਥੱਲੇ ਪਾਈਪਾਂ ਨਾਲ ਵੇਚਦੀ ਵੇਚਦੀ ਥੱਲੇ ਬਹਿ ਕੇ ਜੇ।
ਉਹ ਤਾਂ ਠੀਕ ਆ, ਕਿਰਨ ਨਾ ਦਿਖਣੀ ਨਹੀਂ ਥਾਂ ਥੋੜਾ।
ਹੂੰ
ਇੱਥੋਂ ਦੀ ਨਹੀਂ ਸਾਰਾ ਕੁਛ ਅੰਦਰ ਆਈ ਆ ਜਾਂਦੇ ਨੇ,
ਤੇ ਲਓ ਵੀ ਮਿੱਤਰੋ, ਸਟਾਰਟ ਤਾਂ ਪਹਿਲਾਂ ਦਾ ਕਰਿਆ ਵੀ, ਉਹਦੇ ਵੀ ਬਾਬੇ ਦਾ ਪ੍ਰਸ਼ਾਦ ਵੰਡ ਕੇ ਆਪਾਂ ਸਟਾਰਟ ਕਰਿਆ, ਤੇ ਅੱਜ ਫਿਰ ਆਪਾਂ ਘਰੇ ਲਿਜਾਂਦੇ ਹਾਂ।
ਨਾਲ ਹੀ
ਚਲੋ ਚੱਲਦੇ ਹਾਂ ਫਿਰ ਹੁਣ। ਲਓ ਜੀ ਵੀਰੋ, ਹੁਣ ਇਹਦੇ ਰੈਮ ਰੂਮ ਰਿੰਗ ਕਰਾਂਗੇ ਦੋ ਦਿਨਾਂ ਨੂੰ, ਤੇ ਉਦੋਂ ਬਾਅਦ ਐ ਮਾੜਾ ਮੋਟਾ ਭਾਰ ਹੋਰ ਵੀ ਲਾ ਦਾਂਗੇ ਕਿਤੇ ਸਾਰੇ। ਰੰਗ ਆਪਾਂ ਬਣਵਾ ਕੇ ਲਿਆਵਾਂਗੇ, ਹੋ ਸਕਦਾ ਏਜੰਸੀ 'ਚੋਂ ਵੀ ਲੈ ਲਈਏ ਐਂ ਤਾਂ ਦੋ ਤਿੰਨ ਸੀਸੀਆਂ। ਤੇ ਮੁੰਡਿਆਂ ਨੇ ਵਿਚਾਰਿਆਂ ਨੇ ਬਹੁਤ ਜ਼ੋਰ ਮਾਰਿਆ, ਅੱਧੀ ਰਾਤ ਹੋ ਗਈ ਅੱਜ, ਇੰਨਾ ਲੇਟ ਅੱਜ ਹੋਏ ਆ ਇਹ, ਨਹੀਂ ਤਾਂ ਟਾਈਮ ਨਾਲ ਚੱਲ ਜਾਂਦੇ।
ਰਾਜ ਲੇਨ ਬਾਹਰ ਕੱਢ ਕੇ ਰਾਜ ਦੀ ਥਾਂ ਤੇ ਉਹ ਲਾਉਣਾ ਸਾਰਾ ਸਿੱਧਾ ਲਾ ਦੀ।
ਤੇ ਬਾਈ ਇਹਨੂੰ ਹਾਂ ਕੱਢ ਲਓ ਤੁਸੀਂ ਬਾਹਰ।
ਤੇ
ਹੁਣ ਆਪਾਂ ਆ ਭਾਈ ਸਵਰਾਜ ਤੇ ਚਾਬੀ ਚੰਗਾ, ਤੇ ਅਸੀਂ ਲਿਆਉਣੇ ਆ ਬਾਈ ਜੀ ਪ੍ਰਸ਼ਾਦ, ਤੇ ਵੰਡ ਕੇ ਤੋਰਾਂਗੇ ਲੈ ਕੇ। ਗਾਂਹ ਕਰ ਲੈ ਬਾਈ, ਬਹੁਤ ਲੇਟ ਹੋ ਗਏ। ਸ਼ੁਕਰ ਅੱਜ ਆਖਰੀ ਗੇੜਾ। ਮੈਂ ਨਾ ਬਾਹਲਾ ਨਹੀਂ ਨਾ ਘੰਮਿਆ, ਚਾਰ ਪੰਜ ਹਜ਼ਾਰ ਦਾ ਤੇਲ ਤਾਂ ਪੱਕਾ ਹੀ ਆ ਹਨਾ। ਪੰਜ ਸੌ ਤੋਂ ਘੱਟ ਤਾਂ ਮੁੜਦੀ ਨਹੀਂ, ਚਾਲੀ ਕਿਲੋਮੀਟਰ ਇੱਕ ਪਾਸਾ ਪੈਂਦਾ ਸੀ ਸਾਨੂੰ, ਤੇ ਗਾਂਹ ਮਲੋਟ ਵੀ ਓਨੇ ਹੀ ਗੇੜੇ ਲੱਗ ਕੇ ਸਮਝ ਲਓ। ਵੀਹਾਂ ਦਿਨਾਂ 'ਚ ਪੰਦਰਾਂ ਕੁ ਗੇੜੇ ਤਾਂ ਲਾਤੇ ਹੋਣੇ ਆਪਾਂ ਮੌਜ ਨਾਲ ਹਨਾ।
ਹੂੰ ਲੱਗੀ
ਚਾਰ ਹਜ਼ਾਰ ਤੋਂ ਘੱਟ ਤਾਂ ਤੇਲ ਬਲਿਆ ਹੀ ਨਹੀਂ। ਤੇ ਅੱਜ ਬਾਬੇ ਦੀ ਹੋਈ ਕਿਰਪਾ, ਤੇ ਹੁਣ ਖਿੱਚਦੇ ਆ ਮੀਟਰ, ਫੇਰ ਸਾਨੂੰ ਚੱਲਦਾ ਚੁਲਦਾ ਹੀ ਦਿਖਾਵਾਂਗੇ, ਐ ਤਾਂ ਕੋਈ ਗੱਲ ਨਹੀਂ। ਤੇਰਾ ਰਵਾਂ ਕਰ ਲਗੇ ਮਾੜਾ ਜਿਹਾ ਤੋਰ ਫਿਰ ਕੇ ਨੂੰ। ਇਹ ਨਾ ਏਡੀਆਂ ਏਡੀਆਂ ਥਾਰਾਂ ਤੇ ਸਕਾਰਪੀਓ ਵਾਲੇ ਆਨਿਆਂ 'ਚ ਲਾਈਟਾਂ ਮਾਰਦੇ ਜਾਂਦੇ ਆ ਨਾ, ਵੀ ਸੈਂਸ ਨਹੀਂ ਹੁੰਦੀ ਚੀਜ਼ ਚਲਾਉਣ ਦੀ। ਤੇ ਉਹ ਵੇਖ ਲਓ ਭੋਰਾ ਬੰਦਾ, ਉਹਨੇ ਕਈ ਅੱਧੀ ਉਧਰ ਕੱਢੀ, ਕਈ ਅੱਧੀ ਉਧਰ ਕੱਢੀ ਐ, ਵੀ ਵਾਹਿਆ ਵੀ ਨਹੀਂ ਇੱਕ ਪਾਸੇ ਕਰਿਆ। ਤੇ ਕਈ ਐਡੀ ਕਾਰ 'ਚ ਬਹਿ ਜਾਣਗੇ ਪੜ੍ਹੇ ਲਿਖੇ, ਤੇ ਕਾਰ ਚਲਾਉਣੀ ਨਹੀਂ ਆਉਂਦੀ, ਅੱਖਾਂ ਕੱਢਦੇ ਜਾਂਦੇ ਜਾਂ ਹੋਰ ਬਹੁਤ ਕੰਮ ਟੇਢੇ ਕਰਦੇ। ਉਹ ਵੇਖ ਮੈਂ ਵਿਚਾਰਾ ਕੰਮ ਬੰਦੇ ਨੇ ਕਈ ਅੱਧਾ ਵਾਹਿਆ ਉਧਰ, ਅੱਧੀ ਉਧਰ ਆ, ਵੀ ਕਿਸੇ ਪਾਸੇ ਅੜ ਨਹੀਂ। ਬਾਈ ਜੀ ਚੀਤਾ ਆਇਆ ਫਿਰਦਾ ਸੱਚੀ, ਉਹ ਦੁਕਾਨ ਵਾਲਿਆਂ ਦੇ ਇੱਥੇ ਡਿਸਪੈਂਸਰੀ ਕੋਲੇ ਕੁੱਤਾ ਮਾਰ ਗਿਆ ਯਾਰ।
ਨਹੀਂ ਰੌਲਾ। ਹਾਂ,
ਵੀਡੀਓ ਹੀ ਹੋਵੇ ਇਹਨਾਂ ਦੇ, ਮੈਂ ਦੱਸ ਦਿੰਦਾ ਸੀ ਸੇਮੇ ਕਹਿੰਦੇ ਦੂਜੇ ਹੋਣੇ ਆ ਵੀ ਉਹਨਾਂ 'ਚ ਆਉਂਦੇ ਹੋਣੇ ਆ ਚੀਤੇ ਜਿਹੜੇ ਆ, ਮੰਨ ਲਾ ਜੰਗਲ ਜੁੰਗਲਾਂ ਜਿੱਧਰ ਫਗਵਾੜੇ ਫਗਵਾੜੇ ਨੇ ਇੱਧਰ ਨੂੰ, ਹਿਮਾਚਲ ਦਾ ਨੇੜਾ।
ਮਿਸ ਮਿਸ ਮਿਸਤਰੀ ਦਾ ਫੋਨ ਨਹੀਂ ਆਇਆ ਸੁਣੇ?
ਹਾਂ ਅੱਛਾ,
ਉਹ ਵੀ ਇਹੀ ਗੱਲ ਕਹੀ ਜਾਂਦਾ ਸੀ। ਉਹ ਕਹਿੰਦਾ ਇਕੱਠ ਹੋਇਆ ਖੜਾ ਇੱਥੇ, ਤੁਸੀਂ ਟੱਪ ਜਾਓ।
ਹਾਂ ਇੱਥੇ ਮਾਰ ਗਿਆ ਤੇ ਡਿਸਪੈਂਸਰੀ ਨਹੀਂ ਵੀ ਚੀਤਾ, ਕਮਾਲ ਹੋ ਗਈ ਯਾਰ।
ਮੈਂ ਕਿਹਾ।
ਕੋਟ ਭਾਈ ਚ ਗਿੱਦੜਬਾਹੇ ਦੇ ਨੇੜੇ। ਲੈ ਬਈ ਅੱਜ ਇੱਥੇ ਹੁਣੇ ਹੁਣੇ ਰਿਪੋਰਟ ਆਈ, ਅੱਜ ਤਰੀਕ ਤਾਂ ਘੱਟ ਹੀ ਹੋਊਗੀ। ਉਹ ਕਦੋਂ ਭੱਜੇ ਜਾਂਦੇ ਆ? ਅੱਛਾ ਵਿਚਾਰੀ ਕੁੜੀ।
ਕੀ ਓਏ ਟਾਇਰਾਂ ਤੇ ਚੜਾਈ? ਆਹੋ ਮੈਂ ਤੁਹਾਨੂੰ ਦੱਸਦਾ ਸੀ ਮਿੱਤਰੋ ਵੀ ਚੀਤਾ ਆਇਆ ਫਿਰਦਾ ਇੱਥੇ ਪਿੰਡ 'ਚ ਹੀ, ਇੱਕ ਕੁੱਤਾ ਮਰ ਗਿਆ। ਓਏ ਓ ਤੂੰ ਤਾਂ ਰਹਿਣ ਦੇ ਬਸ, ਲੈ ਲੈ ਰਹਿਣ ਦੇ, ਕਲਾਚੀ ਨਹੀਂ ਨੱਪੀਦਾ ਆਪਣੇ ਤੋਂ ਤਾਂ। ਓਏ ਇੱਧਰ ਲਿਆ, ਓ ਰੋਕ ਲਾ ਵੀਰੇ, ਹੈਲੋ ਓ ਭਰਾਵਾ। ਲਓ ਜੀ ਮਿੱਤਰੋ ਹੁਣ ਵੰਡਦੇ ਪ੍ਰਸ਼ਾਦ, ਫੇਰ ਚੱਲਦੇ ਆਂ, ਪਾਉਣੇ ਆ ਚਾਲੇ, ਬਾਬਾ ਕਰੇ ਮਿਹਰ। ਲੈ ਵੀ ਸੇਮਾ ਜੀ, ਲਿਆ ਵੀ, ਲਓ ਮਾਲਕੋ।
ਆ ਜੀ ਹੋਲੈਂਡ ਟਰੈਕਟਰ ਆਪਣਾ, ਇਹ ਆਇਆਗਾ ਕੋਟਲੀ ਸੰਗਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕਮੇ ਤੂੰ
ਇਹਦਾ ਆਪਾਂ ਇੰਜਨ ਕਰਿਆ ਜੀ, ਟਰਬੋ ਸ਼ਰਬੋ ਲਾਂਗਾ ਇਹਦੇ ਜੀ।
ਉਹ ਵਲੌਗਰ ਸਾਹਿਬ ਮੇਰੀ ਰੀਲ ਬਣਾ ਦੇ ਇੱਕ, ਆ ਜਾ ਉਧਰਲੇ ਪਾਸੇ ਆ ਜਾ।
ਆ ਮੁੰਡਾ ਜੀ ਗੁਰਵਿੰਦਰ ਸਿੰਘ,
ਧੰਨ ਭਾਜੀ।
ਟਰੈਕਟਰ ਦਾ ਮਾਲਕ ਆ ਇਹ ਜੀ।
ਉਹ ਭਰਾ ਕਾਹਦੇ ਮਾਲਕ ਆ ਅਸੀਂ ਤਾਂ, ਸਾਰੇ ਹੀ ਮਾਲਕ ਆਪਾਂ ਜਿਹੜੇ ਇਹਦੇ ਤੇ ਲੱਗੇ ਪਏ ਆ। ਬਾਈ ਜੀ ਰੀਲ ਬਣਾ ਦੇ ਵੀਰ ਬਣੇ, ਪਾਲਾਂਗੇ ਇਸ ਤਰ੍ਹਾਂ ਤੇ ਹੀ ਭਰਾ ਦੇਖਦੇ ਆ ਚਾਰ। ਵਲੌਗਰ ਸਾਹਿਬ ਮਾੜੀ ਬਣਾ ਦਿਓ ਰੀਲ।
ਹੂੰ।
ਲਓ ਜੀ ਵੀਰੋ, ਟੇਕ ਤੇ ਮੱਥੇ ਬਾਬਿਆਂ ਦੇ, ਤੇ ਬਾਕੀ ਹੁਣ ਕਰਦੇ ਆ ਰਵਾਨਗੀ, ਮਾੜਾ ਕੋਟ ਪਾ ਲਈਏ, ਫੇਰ ਮਿਲਾਂਗੇ ਅਗਲੀ ਵੀਡੀਓ 'ਚ। ਸਵੇਰੇ ਵਿਆਹ, ਪਰਸੋਂ ਤੁਹਾਨੂੰ ਟਰੈਕਟਰ ਦਿਖਾਵਾਂਗੇ ਘਰੇ। ਚੱਲ ਬਾਈ ਸੇਵੇਂ ਖਿੱਚਦੇ ਕਰਾਂ ਪਿੰਡ ਨੂੰ ਗੱਡੀ, ਹੁਣ ਨਹੀਂ ਕਹੀਦਾ ਨਾ ਆਉਂਦੇ, ਹੁਣ ਕਿਹੜਾ ਕੰਮ ਕਾਰ ਕਰਕੇ ਫੇਰ ਬਾਈ ਕੋਲੇ ਹਿਸਾਬ ਕਿਤਾਬ ਕਰਾਂਗੇ ਮਿੱਤਰੋ। ਅਜੇ ਕੁਛ ਨਹੀਂ ਕਰਿਆ। ਓਕੇ ਬਾਈ, ਓਕੇ ਮਿੱਤਰੋ, ਧੰਨਵਾਦ, thank you. ਧੁਰ ਲਗਾਈਆਂ ਮਾਰਦਾ ਹੁੰਦਾ, ਧੁਰ ਲਗਾਈਆਂ ਜਿਵੇਂ ਮਹਿੰਦਰੇ ਨਹੀਂ ਮਾਰਦੇ ਹੁੰਦੇ। ਇੱਕ ਟਕ ਟਕ ਜੀ ਥੋੜੀ ਜਿਹੀ ਜ਼ਿਆਦਾ ਲੱਗਦੀ ਆ, ਕੜ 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 ਜੀ ਜ਼ਿਆਦਾ ਕਰਦਾ, ਜਿਵੇਂ ਐਡਵਾਂਸ ਨਹੀਂ ਜ਼ਿਆਦਾ ਹੁੰਦਾ ਐ ਕਰਦਾ, ਅੱਗ ਕੱਢਦਾ ਭੈਣ ਦਾ। ਲੈ ਮਿੱਤਰੋ ਲਾਦਾ ਘਰੇ। ਲੈ ਵੀ ਵੀਰੋ ਧੰਨਵਾਦ ਪਹਿਲਾਂ ਤਾਂ ਭਰਾਵਾਂ ਦਾ ਜਿਹੜੇ ਚਾਰ ਭਰਾ ਸਾਨੂੰ ਵੇਂਹਦੇ ਆ, ਜਾਂ ਉੱਥੇ ਵੀ ਦੋ ਚਾਰ ਵੀਰ ਮਿਲਣ ਆਏ ਤਾਂ ਬਹੁਤ ਧੰਨਵਾਦ ਉਹਨਾਂ ਦਾ।
ਅਤੇ ਅਸੀਂ ਵੀ ਤੁਹਾਡੇ ਵਰਗੇ ਹਾਂ ਵੀਰੋ, ਚਲੋ ਚਾਰ ਵੀਡੀਓ ਪਾ ਲਈਦੀਆਂ ਜੇ ਤੁਸੀਂ ਦੇਖਦੇ ਆ ਤਾਂ। ਅਤੇ ਇੱਕ ਵੀਰ ਦਾ ਹੁਣ ਪਹੁੰਚਿਆ ਹੀ ਸੀ ਮੈਂ ਉਦੋਂ ਹੀ, ਉੱਤੇ ਮੈਸੇਜ ਆਇਆ ਵੀਡੀਓ ਬਣਾਉਣ ਤੋਂ ਪਹਿਲਾਂ, ਕਹਿੰਦਾ ਬਾਈ ਯਾਰ ਸਟੇਅਰਿੰਗ ਵਾਲਾ ਕੱਪ ਜਿਹਾ ਪਵਾ ਦੀ ਜ਼ਰੂਰ। ਅਤੇ ਮੈਂ ਕਿਹਾ ਯਾਰ ਪਵਾ ਤਾ ਬਾਈ, ਅਤੇ ਅੱਜ ਹੀ ਕੁਦਰਤੀ ਯਾਦ ਆਇਆ। ਵੇਖੋ ਤੁਸੀਂ, ਬਾਈ ਨੇ ਹੁਣ ਯਾਦ ਕਰਿਆ ਅਤੇ ਅਸੀਂ ਬਸ ਘੰਟਾ ਹੀ ਹੋ ਗਿਆ ਸਮਝ ਲਓ। ਆਹ ਕੱਪ ਅਤੇ ਨਾਲੇ ਆਹ ਉੱਥੇ ਵਿਚਾਰੇ ਗੁਰਮੀਤ ਦਾ ਨਵਾਂ ਸਟੇਅਰਿੰਗ ਪਿਆ ਸੀ ਅਤੇ ਉਹ ਖਰਾਬ ਕਰਿਆ ਜਾਂਦਾ ਪਰ, ਅਤੇ ਉਹ ਵੀ ਦਿਲ ਖੁੱਲ੍ਹੇ ਦਾ ਬਾਈ। ਅਤੇ ਮੈਂ ਚੱਲ ਯਾਰ ਆਹ ਦੇ ਇੱਕ ਤਾਂ ਆਹ ਤਾਂ ਸਵਰਾਜ ਦਾ, ਉਹ ਲਾਟੂ ਜਿਹਾ ਊਂ ਸੀਗਾ, ਆਹ ਸਵਰਾਜ ਦਾ ਲਾਤਾ ਕੱਪ ਤਾਂ। ਇਹ ਯਾਰ ਗਵਾਚ ਗਿਆ ਹੀ, ਪਤਾ ਨਹੀਂ ਕਿਵੇਂ, ਯਾਦ ਹੀ ਨਹੀਂ ਕਿੱਥੋਂ ਡਿੱਗਿਆ, ਕੀ ਬਣਿਆ ਇਹ। ਅਤੇ ਲੈ ਵੀ ਮਿੱਤਰੋ, ਕੇਰਾਂ ਦਾ ਬਾਬੇ ਦੀ ਕਿਰਪਾ ਨਾਲ ਬਹੁਤ ਚੰਗਾ ਚੱਲਦਾ, ਬਾਕੀ ਅੱਗੇ ਵਾਹਿਗੁਰੂ ਕਰੇ ਕਿਰਪਾ ਅਤੇ ਤੂੜੀ ਵਾਲਾ ਸੀਜ਼ਨ ਚੰਗਾ ਚੰਗਾ ਲਵਾਵੇ ਵਿਚਾਰਾ, ਗਾਂਹ ਵੀ ਬਰਕਤਾਂ ਪੈਣ ਇਹਦੀਆਂ ਕਰੀਆਂ ਕਮਾਈਆਂ 'ਚ। ਅਤੇ ਇੱਥੇ ਮਿੱਤਰੋ ਇਹ ਜਿਹੜੇ ਪੋਰਸ਼ 'ਚ ਖੜ੍ਹਾ ਹੈ ਨਾ, ਇੱਥੋਂ ਦਸ ਸਾਲ ਪਹਿਲਾਂ ਜਦੋਂ ਇਹਨੂੰ ਲਿਆ ਸੀਗਾ ਉਦੋਂ ਵੀ ਇੱਥੇ ਹੀ ਖੜ੍ਹਾ ਸੀ ਸੇਮ। ਅਤੇ ਉਦੋਂ ਆਹ ਐਂ ਮੰਨ ਲਓ ਆਪਾਂ ਮੋਡੀਫਾਈ ਨਹੀਂ ਕਰਾਈ, ਘਰ ਰੈਨੋਵੇਟ ਨਹੀਂ ਕਰਿਆ ਸੀ, ਪਹਿਲਾਂ ਸਿੰਗਲ ਪੋਰਸ਼ਨ ਸੀਗਾ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਉੱਪਰ ਪਾਇਆ, ਵਿਆਹ ਤੋਂ ਪਹਿਲਾਂ ਮੈਰਿਜ ਹੋਈ ਆ ਪਿਛਲੇ ਸਾਲ, ਅਤੇ ਉਦੋਂ ਐਂ ਕਰਿਆ ਅਤੇ ਹੁਣ ਬੜਾ ਚੰਗਾ ਲੱਗਦਾ ਯਾਰ ਵੀ ਇਹਨੇ ਆਪਣੀ ਜਗ੍ਹਾ ਵਧੀਆ ਬਣਾ ਲਈ। ਚਲੋ ਹੁਣ ਇਹਦਾ ਵੈਸੇ ਤਾਂ ਨੌਰੇ 'ਚ ਠੱਲੀ ਦਾ ਇਹਨੂੰ, ਅਤੇ ਜਦੋਂ ਇੱਥੇ ਲਿਆ ਕੇ ਠੱਲੀ ਦਾ ਰੰਗ ਰੁੰਗ ਕਰੇ 'ਚ ਬੜਾ ਜੱਚਦਾ ਇੱਥੇ। ਅਤੇ ਤਾਂ ਕਰਕੇ ਮਿੱਤਰੋ ਇਹਦੇ ਨਾਲ ਕੰਪਰੋਮਾਈਜ਼ ਨਹੀਂ ਕਰੀਦਾ ਗਾ। ਹੁਣ ਜਜ਼ਬਾਤੀ ਹੋ ਕੇ ਤੁਹਾਨੂੰ ਗੱਲਾਂ ਦੱਸਦੇ ਵੀ ਇਹਦੇ 'ਤੇ ਕਿੰਨੇ ਲੱਗ ਜਾਣੇ ਯਾਰ। ਇੰਜਨ ਬਦਲਣ ਦਾ ਵੀ ਖਾਸ ਕਾਰਨ ਇਹ ਸੀ। ਹੁਣ ਵੀਰ ਕਹਿੰਦੇ ਸਾਈਡ ਗੇਅਰ ਕਰ ਲੈ ਯਾਰ, ਮੈਨੂੰ ਸਾਈਡ ਗੇਅਰ ਦਾ ਆਉਂਦਾ ਹੀ ਨਹੀਂ ਗਾ। ਸਾਈਡ ਗੇਅਰ ਜਾਂ ਐਡੀਸ਼ਨ ਤਾਂ ਬਹੁਤ ਫਿਰਦੇ ਆ, ਆਪਾਂ ਇਹ ਨਹੀਂ ਕਹਿੰਦੇ ਬਹੁਤ ਹੈ ਨਾ, ਪਰ ਜਿਹੜਾ ਇਹ ਮੇਰਾ ਇਹ ਤਾਂ ਵੱਖਰਾ ਨਾ, ਇਹ ਵੱਖਰਾ ਹੀ ਰੱਖਣਾ ਆਪਾਂ। ਜਦੋਂ ਲੋਕ ਬੰਪਰ ਘੋੜਾ ਲਾਉਣ ਲੱਗ ਗਏ ਉਦੋਂ ਆਪਾਂ ਵੇਟ ਠੋਕੇ। ਹੁਣ ਵੀਰ ਕਹਿੰਦੇ ਸੀਟੀ ਲਾ ਲਾ, ਸੀਟੀ ਬਈ ਲਾ ਕੇ ਛੱਡਤੀ ਸੀ, ਵਧੀਆ ਸੀਟੀ ਮਾਰਦਾ ਹੁੰਦਾ ਸੀ, ਨਾਲੇ ਕੋਈ ਸਪੈਸ਼ਲ ਜ਼ਿਆਦਾ ਬੈਂਡ ਨਹੀਂ ਬਣਾਇਆ ਸੀ, ਨੋਰਮਲ ਜਾਂ ਜਿਵੇਂ ਵੈਸੇ ਅਸੀਂ ਤਾਂ ਮੋਰਾ ਉੱਪਰ ਆ ਉਹਦੇ ਕੱਢਣ ਵਾਸਤੇ ਲਾਏ ਸੀ, ਅਤੇ ਉੱਥੇ ਸੀਟੀ ਵਧੀਆ ਖਿੱਚਦੇ ਰੇਸ ਜਦੋਂ ਛੱਡਦੇ ਸੀ। ਖੜ੍ਹਾ ਘੱਟ ਦਿਖਾਉਂਦਾ ਸੀ ਪਰ ਜਦੋਂ ਤੋਰਦੇ ਸੀ ਉਦੋਂ ਪੂਰਾ ਦਿਖਾਉਂਦਾ ਸੀ। ਅਤੇ ਹੁਣ ਜਿਹੜਾ ਇਹ ਬਾਕੀ ਠੀਕ ਹੈ ਵੀਰੋ, ਘਰ ਦੇ ਆ ਕੇ ਜਾਗੋ 'ਤੇ ਗਏ ਸੀ, ਫੇਰ ਗੱਲਾਂ ਬਾਤਾਂ ਕਰੂੰ ਤੜਕੇ ਤੁਹਾਡੇ ਨਾਲ। ਕਰੋ ਚੈੱਕ ਆਵਾਜ਼ ਮਿੱਤਰੋ।